ਹਾਂਜੀ ਦਰਸ਼ਕੋ, ਤੁਸੀਂ ਵੇਖ ਰਹੇ ਹੋ ਇਸ ਸਮੇਂ ਨਾ ਜਿਹੜਾ ਇਹ ਪੁਲ ਆ, ਸਤਲੁਜ ਦਰਿਆ ਦਾ ਪੁਲ ਆ। ਤੇ ਤੁਸੀਂ ਵੇਖ ਸਕਦੇ ਹੋ ਇਹ ਜਿਹੜਾ ਪੁਲ ਆ, ਇਹ ਜਦੋਂ ਕੋਈ ਗੱਡੀ ਲੰਘਦੀ ਆ, ਵਹੀਕਲ ਲੰਘਦਾ, ਇਹ ਦਮ ਲੈਂਦਾ। ਇਹ ਕਹਿਣ ਦਾ ਮਤਲਬ ਜੰਪ ਦਿੰਦਾ, ਇਹ ਜੰਪ ਆਉਂਦਾ ਇਸ ਦੇ ਪੁਲ ਤੇ ਜਦੋਂ ਹਿੱਲਦਾ ਇਹ। ਤੇ ਆਹ ਦਿਖਾਉਂਦੇ ਹਾਂ ਤੁਹਾਨੂੰ ਜ਼ੂਮ ਕਰਕੇ, ਇੱਕ ਤੇ ਝੁੰਗੀ ਜਿਹੀ ਆ ਬਾਈਆਂ ਦੀ ਕਰੀ ਹੋਈ ਵੀ ਕੀ ਕਰ ਰਹੇ ਨੇ, ਦੂਰੋਂ ਆਪਾਂ ਜ਼ੂਮ ਕਰਕੇ ਦੇਖ ਰਹੇ ਹਾਂ। ਜ਼ੂਮ ਕਰਕੇ ਦਿਖਾਉਂਦੇ ਹਾਂ ਤੁਹਾਨੂੰ। ਇਹ ਕਾਫੀ ਦੂਰੀ ਤੇ ਹੈ ਝੁੰਗੀ ਜਿਹੀ ਇਹ। ਜੇ ਆਪਾਂ ਜ਼ੂਮ ਘਟਾ ਦਿੰਦੇ ਹਾਂ, ਦੇਖ ਸਕਦੇ ਹੋ ਕਿੰਨੀ ਦੂਰ ਹੈ ਇੱਥੋਂ। ਘੱਟੋ ਘੱਟ ਅੱਧਾ ਕਿਲੋਮੀਟਰ ਤੇ ਬੈਠੇ ਹੋਣਗੇ ਜਿਹੜੇ ਉਹ ਬਾਈ, ਦਰਿਆ ਦੇ ਕੰਢੇ ਬੈਠੇ ਨੇ, ਗਰਮੀ ਦਾ ਆਨੰਦ ਮਾਣ ਰਹੇ ਨੇ ਠੰਡੇ ਪਾਣੀ ਦਾ। ਗਰਮੀ ਦੇ ਵਿੱਚ ਠੰਡੇ ਪਾਣੀ ਦਾ ਆਨੰਦ ਮਾਣ ਰਹੇ ਨੇ ਕੰਢੇ ਬੈਠ ਕੇ ਦਰਿਆ ਦੇ। ਤੇ ਕਾਫੀ ਵੱਡਾ ਪੁਲ ਆ ਜਿਹੜਾ, ਸੱਤ ਦਰਿਆ, ਪੰਜ ਦਰਿਆਵਾਂ ਦੀ ਧਰਤੀ ਸਾਡਾ ਪੰਜਾਬ ਆ ਜਿਹੜਾ ਕਹਿ ਸਕਦੇ ਆ, ਜਿਵੇਂ ਕਿ ਰਾਵੀ, ਚਨਾਬ, ਜਿਹਲਮ ਆ। ਤੇ ਇਹ ਜਿਹੜੀ ਇੱਕ ਤਰਫ ਜਿਹੜਾ ਟ੍ਰੇਨ ਦਾ ਪੁਲ ਆ, ਤੁਸੀਂ ਵੇਖ ਸਕਦੇ ਹੋ, ਇਸ ਤੇ ਲੰਘਦੀ ਹੈ ਟ੍ਰੇਨ। ਇਹ ਹੈ ਜੀ ਆਪਣਾ ਸਤਲੁਜ ਦਰਿਆ, ਕਾਫੀ ਵੱਡਾ ਦਰਿਆ ਹੈ, ਤੁਸੀਂ ਵੇਖ ਸਕਦੇ ਹੋ, ਕਾਫੀ ਚੌੜਾ ਤੇ ਕਾਫੀ ਵੱਡਾ। ਇਸ ਤਰਫ ਵੀ ਤੁਸੀਂ ਵੇਖ ਸਕਦੇ ਹੋ, ਕਾਫੀ ਦੂਰ ਤੱਕ ਜਾਂਦਾ ਇਹ। ਹਾਂਜੀ, ਇਹ ਪੁਲ ਬਣਿਆ ਹੋਇਆ ਨਾ ਇਸ ਜਗ੍ਹਾ ਤੇ, ਗੱਡੀਆਂ ਕਾਰਾਂ ਲੰਘਦੀਆਂ ਨੇ। ਤੇ ਹਾਂਜੀ, ਤੁਸੀਂ ਦੇਖ ਰਹੇ ਹੋ ਜਿਹੜੇ ਸਤਲੁਜ, ਰਾਵੀ, ਚਨਾਬ, ਜਿਹਲਮ, ਬਿਆਸ ਆ, ਇਹ ਆਪਣੇ ਪੰਜ ਦਰਿਆਵਾਂ ਤੋਂ ਬਣਿਆ ਪੰਜਾਬ ਆ। ਤੇ ਤੁਸੀਂ ਦੇਖ ਸਕਦੇ ਹੋ ਦਰਿਆ, ਕਾਫੀ ਵੱਡਾ ਦਰਿਆ ਇਹ। ਸਤਲੁਜ ਦਰਿਆ ਦੇ ਕੰਢੇ ਖੜ੍ਹੇ ਹਾਂ ਇਸ ਸਮੇਂ, ਵੀਡੀਓ ਬਣਾ ਰਹੇ ਹਾਂ ਸਤਲੁਜ ਦਰਿਆ ਦੀ। ਕਾਫੀ ਚੌੜਾ ਤੁਸੀਂ ਵੇਖ ਸਕਦੇ ਹੋ, ਕਾਫੀ ਦੂਰ ਤੱਕ ਆ। ਤੇ ਇਸ ਦੀ ਹੱਦ ਆ, ਤੁਸੀਂ ਵੇਖ ਸਕਦੇ ਹੋ, ਕਾਫੀ ਦੂਰੀ ਤੱਕ ਆ ਇਹ। ਹਾਂਜੀ, ਇਹ ਦੇਖ ਸਕਦੇ ਹੋ, ਇਹ ਸਿਰੇ ਤੇ ਹੱਦ ਆ ਇਸ ਦੀ। ਇਹ ਹੈਗਾ ਜੀ ਸਤਲੁਜ ਦਰਿਆ। ਪੰਜ ਦਰਿਆਵਾਂ ਤੋਂ ਪੰਜਾਬ ਬਣਿਆ ਸਾਡਾ ਪੰਜਾਬ, ਜਿਹੜਾ ਕਿਹਾ ਜਾਂਦਾ ਕਿ ਪੰਜ ਦਰਿਆਵਾਂ ਤੋਂ ਬਣਿਆ ਇਹ ਪੰਜਾਬ। ਰਾਵੀ, ਚਨਾਬ, ਜਿਹਲਮ, ਬਿਆਸ, ਸਤਲੁਜ, ਇਹ ਹੋ ਗਏ ਜੀ ਪੰਜ ਦਰਿਆ। ਦੇਖੋ ਜੀ ਫਿਰ, ਇਹ ਹੈਗਾ ਜੀ ਸਤਲੁਜ ਦਰਿਆ, ਜੋ ਕਿ ਇਹ ਫਿਲੌਰ ਦੇ ਨਜ਼ਦੀਕ ਹੈ, ਫਿਲੌਰ ਦੇ ਨਜ਼ਦੀਕ ਹੈ ਇਹ ਸਤਲੁਜ ਦਰਿਆ, ਤੁਸੀਂ ਵੇਖ ਸਕਦੇ ਹੋ। ਬਾਕੀ ਫੇਰ ਕਦੇ ਤੁਹਾਨੂੰ ਵੀਡੀਓ ਦਿਖਾਵਾਂਗੇ, ਇਸ ਤਰਫ ਇੱਕ ਮੰਦਿਰ ਆ, ਉਹ ਤੁਹਾਨੂੰ ਫੇਰ ਕਦੇ ਵੀਡੀਓ 'ਚ ਦਿਖਾਵਾਂਗੇ ਅਸੀਂ। ਚੰਗਾ ਜੀ ਦਰਸ਼ਕੋ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ।